ਥੋੜ੍ਹਾ ਉੱਚੀ ਬੋਲੋ, ਪੱਖੇ ਦੀ ਆਵਾਜ਼ ਗੂੰਜ ਆਉਂਦੀ ਨਾਲ।
ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੀ ਪ੍ਰੈਸ ਦਾ, ਤੁਹਾਨੂੰ ਖੇਚਲ ਦਿੱਤੀ ਔਰ ਤੁਸੀਂ ਛੋਟੇ ਜਿਹੇ ਸ਼ਾਰਟ ਨੋਟਿਸ ਦੇ ਉੱਤੇ ਸਾਰੇ ਪਹੁੰਚੇ ਹੋ। ਅੱਜ ਅਸੀਂ ਜ਼ਿਲ੍ਹੇ ਦੇ ਸਾਰੇ ਹੀ ਸਰਕਲ ਜਥੇਦਾਰ ਸਾਹਿਬਾਨ ਜਿਹੜੇ ਨਵੇਂ ਨਿਯੁਕਤ ਹੋਏ ਆ, ਉਹਨਾਂ ਦੀ ਮੀਟਿੰਗ ਕੀਤੀ ਔਰ ਜ਼ਿਲ੍ਹੇ ਦੀ ਜਥੇ ਜਿਹੜੇ ਪਹਿਲਾਂ ਸਾਡੇ ਵਿੰਗਾਂ ਦੇ ਪ੍ਰਧਾਨ ਜ਼ਿਲ੍ਹੇ ਦੇ ਵਿੱਚ ਹੈਗੇ ਆ, ਉਹਨਾਂ ਦੀ ਮੀਟਿੰਗ ਕੀਤੀ ਆ ਔਰ ਪਾਰਟੀ ਦੇ ਵੱਖ-ਵੱਖ ਅਹਿਮ ਵਿਸ਼ਿਆਂ ਦੇ ਉੱਤੇ ਜਿਹੜੀ ਵਿਚਾਰ ਚਰਚਾ ਜਾਂ ਸਮਾਜਿਕ ਜਾਂ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਹੋਈ ਹੈ। ਸਭ ਤੋਂ ਵੱਡਾ ਜਿਹੜਾ ਇਸ਼ੂ ਹੈ, ਤੁਹਾਨੂੰ ਜਿਹੜੀ ਖੇਚਲ ਦਿੱਤੀ ਹੈ, ਪੰਜਾਬ ਦੇ ਵਿੱਚ ਜਿਹੜੀ ਲੈਂਡ ਪੂਲਿੰਗ ਦੀ ਗੱਲ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਬੜਾ ਸੈਂਸਿਟਿਵ ਇਸ਼ੂ ਹੈ ਔਰ ਬਹੁਤ ਵੱਡੀ ਲੁੱਟ, ਕਿਉਂਕਿ ਇਹਨੂੰ ਲੈਂਡ ਗ੍ਰੈਬਿੰਗ ਦਾ ਨਾਮ ਵੀ ਇਸ ਕਰਕੇ ਦਿੱਤਾ ਕਿ ਕਿਸਾਨਾਂ ਦੇ ਹਿੱਤਾਂ ਦੇ ਉੱਤੇ ਜਿਹੜਾ ਡਾਕਾ ਵੱਜਣ ਜਾ ਰਿਹਾ ਹੈ। ਮੈਂ ਕਦੇ ਵੀ ਇਤਿਹਾਸ ਦੇ ਵਿੱਚ ਜਾਂ ਆਪਣੀ ਸੁਰਤ ਦੇ ਵਿੱਚ ਇਹ ਗੱਲ ਨਹੀਂ ਦੇਖੀ ਵੀ ਕਿਸਾਨ ਤੋਂ ਜਬਰਨ ਜ਼ਮੀਨ ਲਈ ਜਾ ਰਹੀ ਆ, ਪਰ ਉਹਦੇ ਵੱਟੇ ਉਹਨੂੰ ਦਿੱਤਾ ਕੁਛ ਨਹੀਂ ਜਾ ਰਿਹਾ। ਅਕਵਾਇਰਮੈਂਟ ਹੁੰਦੀ ਸੀ, ਕਿਸਾਨਾਂ ਨੂੰ ਪੈਸੇ ਮਿਲਦੇ ਸੀ, ਉਜਾੜਾ ਭੱਤਾ ਮਿਲਦਾ ਸੀ, ਦੋ ਦੋ ਤਿੰਨ ਤਿੰਨ ਗੁਣਾ ਕੀਮਤ ਮਿਲਦੀ ਹੁੰਦੀ ਸੀ ਸਾਡੀਆਂ ਸਰਕਾਰਾਂ ਦੇ ਸਮੇਂ। ਬਹੁਤ ਸਾਰੀਆਂ ਜ਼ਮੀਨਾਂ ਅਕਵਾਇਰ ਪਾਲਿਸੀ ਮੁਤਾਬਕ ਹੋਈਆਂ, ਪਰ ਕਿਸਾਨਾਂ ਨੇ ਕਦੇ ਏਡੀ ਵੱਡੀ ਨਾਰਾਜ਼ਗੀ ਜਾਂ ਐਜੀਟੇਸ਼ਨ ਨਹੀਂ ਸੀ ਕਰੀ, ਕਿਉਂਕਿ ਕਿਸਾਨਾਂ ਨੂੰ ਉਹਨਾਂ ਦੀ ਸੋਚ ਤੋਂ ਵੱਧ ਜਿਹੜੀਆਂ ਸਹੂਲਤਾਂ, ਸੁੱਖ ਸਹੂਲਤਾਂ ਦਿੱਤੀਆਂ ਜਾਂਦੀਆਂ ਸੀ। ਪਰ ਭਗਵੰਤ ਮਾਨ ਸਰਕਾਰ ਦੀ ਜਿਹੜੀ ਪਾਲਿਸੀ ਆ, ਆਮ ਆਦਮੀ ਪਾਰਟੀ ਸਰਕਾਰ ਦੀ ਜਿਹੜੀ ਪਾਲਿਸੀ ਹੈ, ਉਹ ਬੜਾ ਖਤਰਨਾਕ ਰੂਪ ਅਖਤਿਆਰ ਕਰ ਰਹੀ ਹੈ। ਪੰਜਾਬ ਦੇ ਵਿੱਚ ਪਹਿਲਾਂ ਜਿਹੜੀ ਗੱਲ ਚੱਲੀ ਸੀ ਕਿ ਲੁਧਿਆਣੇ ਦੇ ਇਕੱਤੀ ਪਿੰਡਾਂ ਦੀ ਚੌਵੀ ਹਜ਼ਾਰ ਕੁਛ ਏਕੜ ਜਿਹੜੀ ਜ਼ਮੀਨ ਹੈ, ਉਹ ਲੈਂਡ ਪੂਲਿੰਗ ਤਹਿਤ ਅਕਵਾਇਰ ਕੀਤੀ ਜਾ ਰਹੀ ਹੈ, ਪਰ ਇਹ ਵਿਸ਼ਾ ਵੱਧਦਾ ਵੱਧਦਾ ਤੁਹਾਡੇ ਸ਼ਹਿਰ ਤੱਕ ਵੀ, ਨਵੇਂ ਸ਼ਹਿਰ ਤੱਕ ਵੀ ਆ ਗਿਆ ਤੇ ਪੈਂਹਠ ਹਜ਼ਾਰ ਏਕੜ ਲਗਭਗ ਪੰਜਾਬ ਦੇ ਵਿੱਚ ਨੋਟੀਫਿਕੇਸ਼ਨ ਜਿਹੜੇ ਆ ਉਹ ਹੋ ਗਏ ਆ। ਸਾਡੇ ਜ਼ਿਲ੍ਹੇ 'ਚ ਵੀ ਤਿੰਨ ਸੌ ਤਿਰਾਸੀ ਏਕੜ ਜ਼ਮੀਨ ਜਿਹੜੀ ਆ, ਸਾਡੇ ਬਿਲਕੁਲ ਸ਼ਹਿਰ ਦੇ ਨਾਲ ਲੱਗਦੇ ਪਿੰਡ ਮਹਾਲੋਂ 'ਚ, ਸ਼ਾਇਦ ਉਹਦੇ ਵਿੱਚ ਗੁਜਰਪੁਰ ਦੀ ਵੀ ਕੁਛ ਜ਼ਮੀਨ ਹੈ ਜਾਂ ਸਾਡੇ ਮੱਲਪੁਰ ਦੀ ਵੀ ਕੁਛ ਜ਼ਮੀਨ ਹੈ ਔਰ ਜਾਂ ਕਿਸੇ ਹੋਰ ਪਿੰਡ ਦੀ ਵੀ ਹੈ। ਉਹ ਜਿਹੜਾ ਸ਼ਰੇਆਮ ਸਾਡੇ ਨਾਲ ਧੱਕਾ ਦਿੱਲੀ ਦੀ ਇੱਕ ਲੋਟੂ ਟੀਮ, ਵੱਡੇ ਵੱਡੇ ਕੋਲੋਨਾਈਜ਼ਰ ਜਿਹੜੇ ਆ, ਵੱਡੇ ਵੱਡੇ ਕੋਲੋਨਾਈਜ਼ਰ ਨੂੰ ਭਗਵੰਤ ਮਾਨ ਤੇ ਉਹਦੀ ਦਿੱਲੀ ਵਾਲੀ ਜਿਹੜੀ ਟੀਮ ਹੈ, ਚਾਹੇ ਉਹ ਕੇਜਰੀਵਾਲ ਜੀ ਹੈ, ਚਾਹੇ ਉਹ ਦੂਜੇ ਬੰਦੇ ਨੇ, ਬਹੁਤ ਵੱਡੀ ਲੁੱਟ ਪੰਜਾਬ ਦੇ ਕਿਸਾਨਾਂ ਦੇ ਨਾਲ ਹੋ ਰਹੀ ਆ। ਸਾਡੀ ਅੱਠ ਕਨਾਲ ਜ਼ਮੀਨ ਲੈ ਕੇ ਲਗਭਗ ਅੜਤਾਲੀ ਸੌ ਗਜ ਜ਼ਮੀਨ ਹੁੰਦੀ ਹੈ ਇੱਕ ਏਕੜ ਦੇ ਵਿੱਚ, ਤੇ ਸਾਨੂੰ ਬਾਰਾਂ ਸੌ ਗਜ ਮੋੜਨੀ ਆ, ਪੈਸਾ ਕੋਈ ਨਹੀਂ ਮਿਲਣਾ। ਉਹਨੂੰ ਚਾਰ ਸਾਲ ਲੱਗਦੇ ਆ, ਪੰਜ ਸਾਲ ਲੱਗਦੇ ਆ, ਪਾਲਿਸੀ 'ਚ ਕੁਛ ਕਲੀਅਰ ਨਹੀਂ ਹੈ ਕਿ ਕਿੰਨਾ ਸਮਾਂ ਲੱਗਣਾ। ਨੋਟੀਫਿਕੇਸ਼ਨ ਹੋ ਗਿਆ, ਰਜਿਸਟਰੀਆਂ ਬੰਦ ਹੋ ਗਈਆਂ, ਤਬਾਦਲੇ ਬੰਦ ਹੋ ਗਏ, ਕਿਸਾਨਾਂ ਦੇ ਘਰਾਂ ਦੀਆਂ ਗਰਜਾਂ ਖਾਣੀਆਂ ਸ਼ੁਰੂ ਹੋ ਗਈਆਂ। ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਡੀਸੀ ਸਾਹਿਬ ਨੂੰ ਮਿਲ ਕੇ ਵੀ ਗਏ। ਸਰਕਾਰ ਕਹਿ ਤਾਂ ਇਹ ਰਹੀ ਆ ਵੀ ਸਹਿਮਤੀ ਤੋਂ ਬਿਨਾਂ ਜ਼ਮੀਨ ਨਹੀਂ ਲਈ ਜਾਊਗੀ, ਪਰ ਪ੍ਰੋਸੈਸ ਜਿਹੜਾ ਕਾਗਜ਼ਾਂ 'ਚ ਅੱਗੇ ਤੋਂ ਅੱਗੇ ਲਗਾਤਾਰ ਵੱਧ ਰਿਹਾ, ਪ੍ਰੋਸੈਸ ਨਹੀਂ ਰੁਕਿਆ। ਸਹਿਮਤੀ ਅਸਹਿਮਤੀ ਤਾਂ ਅਗਲੀ ਗੱਲ ਹੈ, ਸਹਿਮਤੀ ਤਾਂ ਪਹਿਲਾਂ ਸਟਾਰਟਿੰਗ ਸਟੇਜ 'ਤੇ ਹੁੰਦੀ ਆ, ਪਰ ਪ੍ਰੋਸੈਸ ਲਗਾਤਾਰ ਚੱਲ ਰਿਹਾ। ਜੇ ਸਹਿਮਤੀ ਲੈਣੀ ਹੁੰਦੀ ਤੇ ਨੋਟੀਫਿਕੇਸ਼ਨ ਕਰਕੇ ਰਜਿਸਟਰੀਆਂ ਦੇ ਉੱਤੇ, ਤਬਾਦਲਿਆਂ ਦੇ ਉੱਤੇ ਰੋਕ ਕਿਉਂ ਲੱਗਦੀ? ਖਰੀਦ ਵੇਚ ਦੇ ਉੱਤੇ ਰੋਕ ਕਿਉਂ ਲੱਗਦੀ? ਲੋਨ ਲੈਣ ਦੇ ਉੱਤੇ ਰੋਕ ਕਿਉਂ ਲੱਗਦੀ? ਸੋ ਪ੍ਰੋਸੈਸ ਅੱਗੇ ਤੋਂ ਅੱਗੇ ਚੱਲ ਰਿਹਾ। ਇੱਕ ਨੰਬਰ ਦਾ ਝੂਠਾ ਬੰਦਾ ਸਾਡਾ ਮੁੱਖ ਮੰਤਰੀ ਆ, ਇੱਕ ਨੰਬਰ ਦੇ ਝੂਠੇ ਲੋਕ ਜਿਹੜੇ ਦਿੱਲੀਓਂ ਆ ਕੇ ਪੰਜਾਬ ਨੂੰ ਲੁੱਟਣ ਦੇ ਲਈ, ਪੰਜਾਬ ਨੂੰ ਜਿਹੜਾ ਉਜਾੜਨ ਦੇ ਲਈ ਲੱਗੇ ਹੋਏ ਆ। ਸੁੱਖ ਸਹੂਲਤਾਂ ਪੰਜਾਬ ਦੇ ਖਜ਼ਾਨੇ ਵਿੱਚੋਂ ਮਾਣ ਰਹੇ ਆ ਕੇਜਰੀਵਾਲ ਸਾਹਿਬ, ਸਿਸੋਦੀਆ ਸਾਹਿਬ, ਰਾਘਵ ਚੱਢਾ, ਸੰਜੇ ਸਿੰਘ, ਐਸ ਪੀ ਸਿੰਘ, ਪਤਾ ਨਹੀਂ ਕਿਹਦੀਆਂ ਕਿਹਦੀਆਂ ਨਿਯੁਕਤੀਆਂ ਪੰਜਾਬ ਦੇ ਖਜ਼ਾਨੇ 'ਚੋਂ ਮੋਟੀਆਂ ਰਕਮਾਂ ਦੇ ਨਾਲ ਕੀਤੀਆਂ ਹੋਈਆਂ ਨੇ। ਉਹਨਾਂ ਨੂੰ ਕੋਠੀਆਂ, ਕਾਰਾਂ, ਬੰਗਲੇ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਦਿੱਤੇ ਜਾ ਰਹੇ ਨੇ, ਉਹਨਾਂ ਦਾ ਕੋਈ ਅਧਿਕਾਰ ਨਹੀਂ ਹੈ। ਸੋ ਮੈਂ ਇੱਕ ਸਮਝਦਾ ਕਿ ਜਿਸ ਤਰ੍ਹਾਂ ਈਸਟ ਇੰਡੀਆ ਕੰਪਨੀ ਪੰਜਾਬ ਦੇ ਵਿੱਚ ਕਿਸੇ ਵੇਲੇ ਲੁੱਟ ਕਰਨ ਲਈ ਆਈ ਸੀ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਆਈ ਸੀ ਔਰ ਬਹੁਤ ਸਾਰੇ ਹਿੰਦੁਸਤਾਨ ਦੇ ਉੱਤੇ ਉਹਨਾਂ ਨੇ ਕਬਜ਼ਾ ਕਰ ਲਿਆ ਸੀ, ਇਸੇ ਤਰ੍ਹਾਂ ਅੱਜ ਭਗਵੰਤ ਮਾਨ ਦਿੱਲੀ ਵਾਲਿਆਂ ਵਾਲੇ ਵਾਲਿਆਂ ਦੇ ਅੱਗੇ ਗੋਡੇ ਟੇਕ ਚੁੱਕਿਆ ਔਰ ਈਸਟ ਇੰਡੀਆ ਕੰਪਨੀ ਦਾ ਕੰਮ ਜਿਹੜਾ ਉਹ ਕੇਜਰੀਵਾਲ ਐਂਡ ਉੱਤੇ ਜਿਹੜੀ ਉਹਦੀ ਟੀਮ ਹੈ ਉਹਨੇ ਸ਼ੁਰੂ ਕਰ ਲਿਆ। ਸੋ ਇਸ ਗੱਲ ਲਈ ਮੈਂ ਇੱਕ ਗੱਲ ਬੜੀ ਕਲੀਅਰ ਕਰ ਦੇਣੀ ਚਾਹੁੰਦਾ, ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮਿਡ ਜੂਨ ਦੇ ਵਿੱਚ ਲੁਧਿਆਣੇ ਬਹੁਤ ਵੱਡਾ ਪ੍ਰੋਟੈਸਟ ਕੀਤਾ ਸੀ। ਕੱਲ੍ਹ ਫੇਰ ਲੁਧਿਆਣੇ ਬਹੁਤ ਵੱਡਾ ਪ੍ਰੋਟੈਸਟ ਹੋਇਆ। ਆਉਣ ਵਾਲੀ ਸਤਾਈ ਜਾਂ ਅਠਾਈ ਤਰੀਕ ਨੂੰ ਮੇਰਾ ਖਿਆਲ ਅਸੀਂ ਮੋਹਾਲੀ ਜਿਹੜਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਬਹੁਤ ਵੱਡੇ ਪੱਧਰ ਦੇ ਉੱਤੇ, ਔਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਪ੍ਰੋਟੈਸਟ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਕੀਤੇ ਜਾਣਗੇ, ਕਿਉਂਕਿ ਹਾਲੇ ਸਾਰੀਆਂ ਪੋਲੀਟੀਕਲ ਪਾਰਟੀਆਂ ਕਈ ਵਾਰੀ ਸਵਾਲ ਹੁੰਦੇ ਆ ਜੀ, ਕੌਣ ਕਰ ਰਿਹਾ, ਕੌਣ ਨਹੀਂ ਕਰ ਰਿਹਾ। ਹਾਲੇ ਸਿਰਫ ਅਕਾਲੀ ਦਲ ਨੇ ਕੀਤੇ ਆ, ਨਾ ਕਿਸੇ ਕਿਸਾਨ ਜਥੇਬੰਦੀ ਨੇ ਹਜੇ ਤੱਕ ਕੋਈ ਪ੍ਰੋਟੈਸਟ ਕੀਤਾ, ਨਾ ਕਿਸੇ ਪੋਲੀਟੀਕਲ ਪਾਰਟੀ ਨੇ, ਕਾਂਗਰਸ ਨੇ ਵੀ ਕੋਈ ਪ੍ਰੋਟੈਸਟ ਨਹੀਂ ਕੀਤਾ, ਨਾ ਬੀਜੇਪੀ ਨੇ ਕੋਈ ਪ੍ਰੋਟੈਸਟ ਕੀਤਾ, ਨਾ ਬੀਐਸਪੀ ਨੇ ਕੀਤਾ, ਨਾ ਕੋਈ ਜਿਹੜੀਆਂ ਸੀਪੀਆਈ, ਸੀਪੀਐਮ ਜਾਂ ਕੋਈ ਹੋਰ ਜਥੇਬੰਦੀਆਂ, ਹਜੇ ਪ੍ਰੋਟੈਸਟ ਕਿਸੇ ਨੇ ਨਹੀਂ ਕੀਤਾ। ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਅੱਗੇ ਹੋ ਕੇ ਲੜਾਈ ਪਿਛਲੇ ਦਿਨਾਂ ਤੋਂ ਲੜ ਰਿਹਾ। ਆਉਣ ਵਾਲੀਆਂ ਤਰੀਕਾਂ ਹੋਰ ਦਿੱਤੀਆਂ ਹੋਈਆਂ ਨੇ। ਸੋ ਮੈਂ ਸਮਝਦਾ ਸਾਰਿਆਂ ਨੂੰ ਇਕੱਠੇ ਹੋ ਕੇ, ਕਿ ਪੰਜਾਬ ਦੇ ਹਿੱਤਾਂ ਦਾ ਮਸਲਾ ਹੈ, ਪੰਜਾਬ ਦੀ ਕਿਸਾਨੀ ਦਾ ਮਸਲਾ ਹੈ, ਸਾਰਿਆਂ ਨੂੰ ਭਗਵੰਤ ਮਾਨ ਸਰਕਾਰ ਦੇ ਖਿਲਾਫ ਇਕਜੁੱਟ ਹੋ ਕੇ ਲੜਾਈ ਲੜਨੀ ਚਾਹੀਦੀ ਹੈ। ਪਿਛਲੇ ਦਿਨਾਂ ਸਰਬ ਪਾਰਟੀ ਮੀਟਿੰਗ ਹੋਈ ਸੀ, ਸੰਯੁਕਤ ਕਿਸਾਨ ਮੋਰਚੇ ਨੇ ਵੀ ਬੁਲਾਇਆ ਸੀ। ਮੈਂ ਪਾਰਟੀ ਵੱਲੋਂ ਨੁਮਾਇੰਦੇ ਦੇ ਤੌਰ ਤੇ ਉਹ 'ਚ ਮੀਟਿੰਗ 'ਚ ਹਾਜ਼ਰ ਹੋਇਆ ਸੀ। ਅਸੀਂ ਉੱਥੇ ਵੀ ਇਹੀ ਕਹਿ ਕੇ ਆਏ ਕਿ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੀ ਲੜਾਈ ਮੋਹਰੇ ਹੋ ਕੇ ਲੜੇਗਾ। ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਜਰਨੈਲ ਨੇ, ਕੋਈ ਵੀ ਜਿਹੜੇ ਇਸ ਦੇ ਨਾਲ ਪ੍ਰਭਾਵਿਤ ਹੋਏ ਆ। ਔਰ ਖਬਰ ਤਾਂ ਇਹ ਵੀ ਮਿਲ ਰਹੀ ਵੀ ਆਉਣ ਵਾਲੇ ਦਿਨਾਂ 'ਚ ਬੰਗਾ ਔਰ ਬਲਾਚੌਰ ਦੇ ਨੋਟੀਫਿਕੇਸ਼ਨ ਵੀ ਹੋਣ ਜਾ ਰਹੇ, ਕਿਉਂਕਿ ਰੋਜ਼ ਦੀ ਰੋਜ਼ ਪਾਲਿਸੀ ਵੱਡੀ ਹੋ ਰਹੀ ਆ। ਇਹ ਪਤਾ ਲੱਗਾ ਕਿ ਜਿਹੜਾ ਪੈਂਹਠ ਹਜ਼ਾਰ ਏਕੜ ਤੋਂ ਵੱਧ ਕੇ ਇੱਕ ਲੱਖ ਏਕੜ ਹੁਣ ਕੀਤਾ ਜਾ ਰਿਹਾ। ਜਿਹੜੀ ਚੌਵੀ ਹਜ਼ਾਰ ਤੋਂ ਸ਼ੁਰੂ ਹੋਈ ਸੀ, ਉਹ ਇੱਕ ਲੱਖ ਏਕੜ ਦੇ ਨੇੜੇ ਤੇੜੇ ਜਾਣ ਨੂੰ ਤਿਆਰ ਹੈ। ਸੋ ਜੇ ਬੰਗਾ ਔਰ ਬਲਾਚੌਰ ਦੀ ਵੀ ਇਸ ਤਰ੍ਹਾਂ ਦੀ ਕੋਈ ਸਥਿਤੀ ਆਉਂਦੀ ਹੈ, ਅਸੀਂ ਉਹਨਾਂ ਦੀ ਵੀ ਲੜਾਈ ਲੜਾਂਗੇ। ਮੈਂ ਬਤੌਰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਲੋਕਾਂ ਨਾਲ ਇਹ ਵਾਅਦਾ ਕਰਦਾ ਕਿ ਉਹਨਾਂ ਦੇ ਨਾਲ ਇਹ ਧੱਕਾ ਨਹੀਂ ਹੋਊਗਾ। ਇਸ ਤੋਂ ਇਲਾਵਾ ਅਸੀਂ ਜਿਹੜਾ ਦੋ ਤਿੰਨ ਇਸ਼ੂ ਹੋਰ ਨੇ ਪਿੰਡ ਪੱਧਰ ਤੱਕ ਜਿਹੜੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਵਿਚਾਰ ਕੀਤੀ ਆ। ਮਹਾਲੋਂ ਦੇ ਬਹੁਤ ਸਾਰੇ ਸੱਜਣ ਪਹੁੰਚੇ ਨੇ, ਮੈਂ ਜੀਓ ਆਇਆਂ ਆਖਦਾ। ਇੱਧਰ ਆ ਜਾਓ ਜੀ, ਮਹਾਲੋਂ ਵਾਲੇ ਮੇਰੇ ਨਾਲ ਆ ਜਾਓ। ਅਸੀਂ ਮਹਾਲੋਂ ਨੂੰ ਲੈ ਕੇ ਲਗਾਤਾਰ ਬਹੁਤ ਲੰਬੇ ਸਮੇਂ ਤੋਂ ਗੱਲ ਕਰ ਰਹੇ ਸੀ। ਅੱਜ ਦੇ ਸਾਡੇ ਇਸ ਇਕੱਠ ਨੇ, ਜਿਹੜਾ ਸਾਡਾ ਸਰਕਲ ਜਥੇਦਾਰਾਂ ਦਾ ਇਕੱਠ ਸੀ, ਸਾਡੀ ਮੀਟਿੰਗ ਸੀ, ਉਹਦੇ ਵਿੱਚ ਅਸੀਂ ਮਤਾ ਵੀ ਇਹ ਪਾਸ ਕੀਤਾ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਆਪਣੇ ਜ਼ਿਲ੍ਹੇ 'ਚ, ਚਾਹੇ ਅੱਜ ਕੱਲ੍ਹ ਮਹਾਲੋਂ ਜਾਂ ਸਾਡੇ ਉਹਦੇ ਨਾਲ ਦੇ ਪਿੰਡਾਂ ਦੀ, ਆਉਣ ਵਾਲੇ ਦਿਨਾਂ 'ਚ ਬੰਗਾ ਬਲਾਚੌਰ ਲਈ ਵੀ ਇਹ ਪ੍ਰੋਗਰਾਮ ਸਰਕਾਰ ਵੱਲੋਂ ਉਲੀਕਿਆ ਜਾ ਰਿਹਾ, ਨਹੀਂ ਜਾਣਦੇ। ਮੈਂ ਜ਼ਿਲ੍ਹੇ ਦੀ ਅਫਸਰਸ਼ਾਹੀ ਨੂੰ ਇੱਕ ਚੇਤਾਵਨੀ ਦੇਣੀ ਚਾਹੁੰਦਾ ਭਗਵੰਤ ਮਾਨ ਤੋਂ ਬਾਅਦ ਬਾਅਦ ਤੁਸੀਂ ਵੀ ਸਾਡੇ ਸਾਥੀ ਹੋ, ਤੁਸੀਂ ਵੀ ਕਿਸਾਨਾਂ ਦੇ ਪੁੱਤਰ ਹੋ, ਕਿਤੇ ਇਸ ਤਰੀਕੇ ਨਾ ਆਇਓ ਕਿ ਤੁਸੀਂ ਆਪਣੇ ਨਾਲ ਦੇ ਸੰਗੀ ਸਾਥੀਆਂ ਦੇ ਪਰਿਵਾਰ, ਆਪਣੇ ਰਿਸ਼ਤੇਦਾਰਾਂ ਦੇ ਪਰਿਵਾਰ ਨੂੰ ਉਜਾੜਨ ਦੇ ਵਿੱਚ ਰੋਲ ਅਦਾ ਕਰੋ। ਮੈਂ ਬੇਨਤੀ ਕਰਨੀ ਚਾਹੁੰਦਾ ਬੜੇ ਪਿਆਰ ਮੁਹੱਬਤ ਨਾਲ, ਜਿੱਥੇ ਤੱਕ ਹੋ ਸਕਦਾ ਤੁਸੀਂ ਸਾਡੀ ਮਦਦ ਕਰੋ, ਪਰ ਫੇਰ ਵੀ ਜੇ ਤੁਸੀਂ ਚੜ੍ਹ ਕੇ ਆਓਗੇ ਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਇਹਨਾਂ ਲੋਕਾਂ ਦੇ ਨਾਲ ਖੜੂਗਾ, ਤੁਹਾਨੂੰ ਜ਼ਮੀਨਾਂ ਤੇ ਕਬਜ਼ੇ ਨਹੀਂ ਹੋਣ ਦਿੰਦੇ। ਪ੍ਰਸ਼ਾਸਨ ਇਹ ਗੱਲ ਨੂੰ ਇਸ ਗੱਲ ਖਿਆਲ ਕਰੇ ਕਿ ਉੱਥੇ ਮਾਹੌਲ ਵਿਗੜ ਸਕਦਾ, ਉੱਥੇ ਕੁਛ ਵੀ ਹੋ ਸਕਦਾ, ਕਿਉਂਕਿ ਅਸੀਂ ਆਪਣੀਆਂ ਜ਼ਮੀਨਾਂ ਆਪਣੀ ਮਾਂ ਵਾਂਗ ਸਮਝਦੇ ਹਾਂ ਔਰ ਕੋਈ ਵੀ ਬੰਦਾ ਆਪਣੀ ਮਾਂ ਦੇ ਖਿਲਾਫ ਕੋਈ ਸ਼ਬਦ ਨਹੀਂ ਸੁਣ ਸਕਦਾ, ਕੋਈ ਬੰਦਾ ਆਪਣੀ ਮਾਂ ਨੂੰ ਅੱਖੋਂ ਪਰੋਖੇ ਨਹੀਂ ਕਰ ਸਕਦਾ। ਜ਼ਮੀਨ ਕਿਸਾਨ ਦੀ ਮਾਂ ਹੁੰਦੀ ਆ ਔਰ ਉਹ ਲੜਾਈ ਜਿਹੜੀ ਆ ਅਸੀਂ ਜਿੱਥੇ ਤੱਕ ਲੜਨੀ ਪਈ ਉਹ ਲੜਾਂਗੇ। ਸੋ ਮੈਂ ਜਿਹੜੀ ਗੱਲ ਕਰਦਾ, ਜ਼ਿਲ੍ਹੇ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਅਸੀਂ ਜ਼ਿਲ੍ਹਾ ਜਥੇਬੰਦੀ ਦੇ ਢਾਂਚੇ ਦਾ ਵਿਸਥਾਰ ਕਰ ਰਹੇ ਹਾਂ। ਸਰਕਲਾਂ ਦੇ ਪ੍ਰਧਾਨ ਅਸੀਂ ਲਾ ਦਿੱਤੇ ਆ। ਸ੍ਰੀ ਅਕਾਲ ਤਖਤ ਸਾਹਿਬ ਦਾ ਆਦੇਸ਼ ਸੀਗਾ ਸਾਨੂੰ ਬੂਟੇ ਲਾਉਣ ਲਈ ਸ਼੍ਰੋਮਣੀ ਅਕਾਲੀ ਦਲ ਨੂੰ। ਅਸੀਂ ਅੱਜ ਸਾਰਿਆਂ ਦੀ ਜ਼ਿੰਮੇਵਾਰੀ ਲਾ ਕੇ ਪੰਦਰਾਂ ਅਗਸਤ ਤੱਕ ਉਹ ਹਰਿਆਵਲ ਲਹਿਰ ਨੂੰ ਮੁਕੰਮਲ ਕਰਨ ਦਾ ਜਿਹੜਾ ਪ੍ਰੋਗਰਾਮ ਆ ਉਹਨੂੰ ਨੇਪਰੇ ਚਾੜਾਂਗੇ। ਬੂਥ ਇੱਕ ਗੱਲ ਅੱਜ ਦੇ ਇਸ ਹਾਊਸ ਨੇ ਜਿਹੜੀ ਬੜੀ ਜ਼ੋਰ ਦੇ ਨਾਲ ਮੇਰੇ ਸਾਹਮਣੇ ਰੱਖੀ ਕਿ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਵਰਕਰਾਂ ਦੇ ਨਾਲ ਲਗਾਤਾਰ ਧੱਕਾ ਕਰ ਰਹੀ ਹੈ। ਮੈਂ ਇੱਕ ਗੱਲ ਕਹਿ ਦੇਣੀ ਚਾਹੁੰਦਾ, ਜਿੰਨੇ ਇੱਥੇ ਸਰਕਾਰੀ ਧਿਰ ਦੇ ਨੁਮਾਇੰਦੇ ਨੇ ਜਾਂ ਪ੍ਰਸ਼ਾਸਨ ਵੀ ਬੈਠਾ ਹੈ, ਇਸਾਂ ਗੱਲਾਂ ਤੋਂ ਬਾਜ਼ ਆ ਜਾਓ, ਧੱਕਾ ਕਰਨਾ ਬੰਦ ਕਰ ਦਿਓ। ਆਪ ਹੁਦਰੀਆਂ ਬਹੁਤ ਲੰਬਾ ਸਮਾਂ ਨਹੀਂ ਚੱਲਣੀਆਂ। ਸਰਕਾਰ ਦਾ ਡੇਢ ਸਾਲ ਰਹਿ ਗਿਆ, ਲੋਕ ਤੁਹਾਤੋਂ ਅੱਕ ਚੁੱਕੇ ਨੇ, ਲੋਕ ਤੁਹਾਡੇ ਖਿਲਾਫ ਅੱਜ ਪਿੰਡਾਂ ਦੇ ਵਿੱਚ ਸੰਘਰਸ਼ ਕਰਨ ਲਈ ਤਿਆਰ ਬੈਠੇ ਨੇ। ਕਿਤੇ ਇਹ ਨਾ ਹੋਵੇ ਵੀ ਲੋਕ ਤੁਹਾਨੂੰ ਪਿੰਡਾਂ 'ਚ ਨਾ ਵੜਨ ਦੇਣ। ਮੈਰਿਟ 'ਤੇ ਕੰਮ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਜਿਹਦਾ ਹੱਕ ਬਣਦਾ ਉਹਦੇ ਨਾਲ ਕਰੋ, ਲੇਕਿਨ ਪੱਖਪਾਤ ਕਰਕੇ ਜਿਹੜੇ ਕੰਮ ਕੀਤੇ ਜਾ ਰਹੇ ਆ, ਜਿਹੜੇ ਹਲਕਾ ਇੰਚਾਰਜਾਂ ਦੇ ਟੈਲੀਫੋਨਾਂ 'ਤੇ ਕੰਮ ਕੀਤੇ ਜਾ ਰਹੇ ਆ, ਇਹ ਪ੍ਰਸ਼ਾਸਨ ਇੱਕ ਗੱਲ ਸੁਣ ਲਵੇ ਵੀ ਹਲਕਾ ਇੰਚਾਰਜ ਦੀ ਸੁਣ ਕੇ ਕੰਮ ਹੁੰਦਾ, ਨਹੀਂ ਤਾਂ ਕੰਮ ਨਹੀਂ ਕਿਸੇ ਦਾ ਹੋ ਰਿਹਾ। ਤਹਿਸੀਲਦਾਰ ਕਿਸੇ ਦੀ ਰਜਿਸਟਰੀ ਨਹੀਂ ਕਰ ਰਿਹਾ ਹਲਕਾ ਇੰਚਾਰਜ ਦੀ ਮਰਜ਼ੀ ਤੋਂ ਬਿਨਾਂ। ਕਰਪਸ਼ਨ ਦਾ ਬੋਲਬਾਲਾ ਇੱਥੇ ਇੰਨਾ ਵੱਧ ਚੁੱਕਿਆ ਹੈ ਇਸ ਜ਼ਿਲ੍ਹੇ 'ਚ ਵੀ ਕੋਈ ਕੰਮ ਪੈਸੇ ਦਿੱਤੇ ਤੋਂ ਬਿਨਾਂ ਨਹੀਂ ਹੋ ਰਿਹਾ। ਔਰ ਇਹ ਵੀ ਗੱਲ ਪੱਕੀ ਆ ਵੀ ਇਸ ਗੱਲ ਲਈ ਵੀ ਸਾਨੂੰ ਸੰਘਰਸ਼ ਕਰਨਾ ਪਿਆ ਤਾਂ ਅਸੀਂ ਕਰਾਂਗੇ। ਪੱਖਪਾਤ ਬੰਦ ਕਰਕੇ ਮੈਰਿਟ 'ਤੇ ਕੰਮ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਸਾਡੇ ਸਾਰੇ ਭਾਈ ਭਰਾ ਹੈ, ਪਰ ਪੱਖਪਾਤ ਬੰਦ ਕਰ ਦਿਓ। ਇਸ ਗੱਲ ਦੇ ਨਾਲ ਮੈਂ ਤੁਹਾਡਾ ਸਾਰਾ ਪ੍ਰੈਸ ਵਾਲਿਆਂ ਦਾ ਦਿਲੋਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਲਈ ਸਮਾਂ ਕੱਢਿਆ। ਜੇ ਕੋਈ ਤੁਹਾਡਾ ਸਵਾਲ ਹੈ ਤਾਂ ਤੁਸੀਂ ਕਰ ਸਕਦੇ ਹੋ।
ਜਿਹੜੀ ਲੈਣੀ ਚਾਹੁੰਦੀ ਹੈ ਸਰਕਾਰ, ਇਹਨੂੰ ਥੋੜਾ ਜਿਹਾ ਸਮਝਾਓਗੇ ਕਿ ਜਬਰਨ ਜ਼ਮੀਨ ਕਿਵੇਂ ਲੈਣਾ ਚਾਹੁੰਦੇ ਆ, ਕਿਵੇਂ ਲੈਣਗੇ?
ਬਹੁਤ ਵਧੀਆ ਦਿਨੇਸ਼ ਭਾਜੀ, ਤੁਹਾਡਾ ਸਵਾਲ ਹੈ। ਜਬਰਨ ਜ਼ਮੀਨ ਇਸ ਤਰ੍ਹਾਂ ਲਈ ਜਾ ਰਹੀ ਹੈ ਕਿ ਮੇਰੇ ਕੋਲ ਇੱਕ ਏਕੜ ਜ਼ਮੀਨ ਹੈ, ਮੰਨ ਲਓ, ਮੈਨੂੰ ਅਕਵਾਇਰਮੈਂਟ ਦਾ ਕੋਈ ਪੈਸਾ ਨਹੀਂ ਮਿਲਣਾ। ਜਿਹੜੀ ਜ਼ਮੀਨ ਮੇਰੇ ਤੋਂ ਲੈ ਲੈਣੀ ਹੈ ਉਹਦਾ ਮੈਨੂੰ ਕੋਈ ਪੈਸਾ ਨਹੀਂ ਮਿਲਣਾ। ਮੇਰੇ ਮੁੜ ਵਸੇਵੇ ਦੀ ਕੋਈ ਜਗ੍ਹਾ ਨਹੀਂ ਨਿਸ਼ਚਿਤ ਕੀਤੀ ਜਾ ਰਹੀ। ਪਹਿਲੀਆਂ ਪਾਲਿਸੀਆਂ 'ਚ ਕੀ ਹੁੰਦਾ ਸੀ, ਪਾਲਿਸੀਆਂ ਬੜੀਆਂ ਕਲੀਅਰ ਸੀਗੀਆਂ ਕਿ ਕੋਈ ਸਰਕਾਰ ਹਾਈਵੇ ਲਈ ਜ਼ਮੀਨ ਅਕਵਾਇਰ ਕਰਦੀ ਸੀ, ਕੋਈ ਪੁੱਡਾ ਦੀ ਕਲੋਨੀ ਲਈ ਕਰਦੀ ਸੀ, ਮੇਰੀ ਜਿਹੜੀ ਜ਼ਮੀਨ ਵਿੱਚ ਆ ਜਾਂਦੀ ਸੀ, ਪਹਿਲਾਂ ਤਾਂ ਮੈਨੂੰ ਉਹਦੀ ਨਿਰਧਾਰਤ ਕੀਮਤ ਜੋ ਮਾਰਕੀਟ ਵੈਲਿਊ ਹੁੰਦੀ ਸੀ, ਪਲੱਸ ਉਹਦਾ ਪੰਜਾਹ ਪਰਸੈਂਟ ਐਕਸਟਰਾ ਦਿੱਤਾ ਜਾਂਦਾ ਸੀ। ਮੇਰਾ ਘਰ ਵਿੱਚ ਆਉਂਦਾ ਸੀ, ਉਸ ਘਰ ਦੀ ਵੈਲਿਊਏਸ਼ਨ ਹੁੰਦੀ ਸੀ, ਉਸ ਘਰ ਨੂੰ ਤੋੜ ਜੇ ਤੋੜ ਕੇ ਉਹਦਾ ਡੇਢ ਗੁਣਾ ਦਿੱਤਾ ਜਾਂਦਾ ਸੀ ਔਰ ਮੈਨੂੰ ਮੁੜ ਵਸੇਵੇ ਲਈ ਜਗ੍ਹਾ ਵੀ ਦਿੱਤੀ ਜਾਂਦੀ ਸੀ, ਅਲਾਟ ਹੁੰਦੀ ਸੀ ਜਗ੍ਹਾ ਬਕਾਇਦਾ ਵੀ ਤੁਸੀਂ ਇਸ ਜਗ੍ਹਾ ਵਸ ਸਕਦੇ ਹੋ। ਪਰ ਇਸ ਪਾਲਿਸੀ ਦੇ ਵਿੱਚ ਕੀ ਹੈ ਵੀ ਪਹਿਲਾਂ ਤਾਂ ਜ਼ਮੀਨ ਲੈ ਲੈਣੀ ਆ, ਉਹਦੀ ਕੋਈ ਸਮਾਂ ਸੀਮਾ ਨਿਰਧਾਰਤ ਨਹੀਂ ਕੀਤੀ ਗਈ ਕਿੰਨੇ ਸਾਲਾਂ ਬਾਅਦ। ਅੱਠ ਕਨਾਲ ਜ਼ਮੀਨ ਲੈਣੀ ਤੇ ਦੋ ਕਨਾਲ ਵਾਪਸ ਕਰਨੀ ਆ। ਉਹ ਜਿਹੜੀ ਛੇ ਕਨਾਲ ਸਰਕਾਰ ਨੇ ਰੱਖ ਲੈਣੀ ਆ, ਸਰਕਾਰ ਕਹਿੰਦੀ ਜੀ ਅਸੀਂ ਸੜਕਾਂ ਬਣਾਉਣੀਆਂ, ਅਸੀਂ ਸੀਵਰ ਕੱਢਣੀ ਆ, ਅਸੀਂ ਲਾਈਟਾਂ ਲਾਉਣੀਆਂ, ਅਸੀਂ ਮਤਲਬ ਤੁਹਾਨੂੰ ਪੀਣ ਵਾਲਾ ਪਾਣੀ ਦੇਣਾ। ਮੈਨੂੰ ਇਹ ਦੱਸੋ ਵੀ ਕਲੋਨਾਈਜ਼ਰ ਤੁਹਾਤੋਂ ਜ਼ਮੀਨ ਖਰੀਦਦਾ ਕੋਈ ਪ੍ਰਾਈਵੇਟ, ਉਹ ਪੱਚੀ ਪਰਸੈਂਟ 'ਚ ਸਾਰਾ ਕੁਝ ਐਡਜਸਟ ਕਰਕੇ ਆਪਣਾ ਮੁਨਾਫਾ ਵੀ ਕਮਾਉਂਦਾ। ਬਹੁਤ ਸਾਰੇ ਕਲੋਨਾਈਜ਼ਰ ਸਾਡੇ ਸ਼ਹਿਰ 'ਚ ਵੀ ਆ। ਪੱਚੀ ਪਰਸੈਂਟ ਪੁੱਡਾ ਦੀ ਜਿਹੜੀ ਪਾਲਿਸੀ ਆ, ਉਹ ਕਹਿੰਦੀ ਆ ਵੀ ਜਿਹੜੇ ਕਲੋਨਾਈਜ਼ਰ ਨੇ ਕਲੋਨੀ ਕੱਟਣੀ ਆ, ਉਹ 'ਚੋਂ ਪੱਚੀ ਪਰਸੈਂਟ ਉਹਨੂੰ ਇਹਨਾਂ ਕੰਮਾਂ ਲਈ ਛੱਡਣਾ ਪਊਗਾ, ਰਸਤਿਆਂ ਲਈ, ਪਾਰਕਾਂ ਲਈ, ਟੈਂਕੀ ਲਈ। ਪਰ ਸਰਕਾਰ ਸਾਡਾ ਅੱਸੀ ਪਰਸੈਂਟ ਖਾਈ ਜਾਂਦੀ ਆ, ਸਾਨੂੰ ਪੈਸਾ ਕੋਈ ਨਹੀਂ ਮਿਲਣਾ, ਅਸੀਂ ਪਰਿਵਾਰ ਕਿੱਥੋਂ ਚਲਾਉਣੇ ਆ? ਸਾਡੇ ਮੁੜ ਵਸੇਵੇ ਲਈ ਜਗ੍ਹਾ ਨਹੀਂ ਮਿਲ ਰਹੀ, ਅਸੀਂ ਕਿੱਥੇ ਆਪਣੇ ਘਰ ਬਣਾਉਣੇ ਆ? ਕਬਜ਼ਾ ਤਾਂ ਸੱਤ ਵੱਜ ਲੈ ਲੈਣਾ। ਸੋ ਕੋਈ ਪੈਸਾ ਨਹੀਂ ਮਿਲ ਰਿਹਾ, ਜ਼ਬਰ ਜ਼ਬਰਦਸਤੀ ਨਹੀਂ ਹੋਈ ਤਾਂ ਕੀ ਹੋਇਆ?
ਹਰਮਨ ਪਿਆਰੇ ਸੀਐਮ ਸਾਹਿਬ ਤਾਂ ਇਹ ਕਹਿੰਦੇ ਪਏ ਆ ਕਿ ਇੱਕ ਲੱਖ ਤੱਕ ਦੇਵਾਂਗੇ, ਜਿਹੜਾ ਅਸੀਂ ਦਾ ਹਾਲਾ ਹੁੰਦਾ ਉਹ ਦੇਵਾਂਗੇ, ਫਿਰ ਇੱਕ ਲੱਖ ਦਸ ਹਜ਼ਾਰ ਹੋ ਜਾਊਗਾ, ਫਿਰ ਦਸ ਹਜ਼ਾਰ ਵੱਧ।
ਸਰਕਾਰ ਕੀ ਕਰ ਰਹੀ ਹੈ ਦਿਨੇਸ਼ ਭਾਜੀ? ਆਰਥਿਕ ਸਥਿਤੀ ਦੇ ਬੜੇ ਹਾਲਾਤ ਸਟੇਟ ਦੇ ਮਾੜੇ ਨੇ। ਸਰਕਾਰ ਨੂੰ ਬੜੇ ਮਹਿੰਗੇ ਭਾਅ ਦੇ ਉੱਤੇ ਲੋਨ ਮਿਲ ਰਿਹਾ। ਬੇਸਿਕਲੀ ਤਾਂ ਸਰਕਾਰ ਆਪਣੀ
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।